ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rupinder kaur। Rupinder kaur ਦਾ ਜਦੋਂ ਵੀ ਨਾਮ ਆਉਂਦਾ ਹੈ ਤਾਂ ਪੰਜਾਬ ਦੇ ਲੋਕਾਂ ਵੱਲੋਂ ਇੱਕ ਹੀ ਆਵਾਜ਼ ਆਉਂਦੀ ਹੈ, ਜੇਕਰ ਧੀ ਜੰਮੇ ਤਾਂ ਉਹ ਧੀ ਜਿਹੜੀ ਹੈ ਇੱਜ਼ਤ ਦਵੇ ਪਰਿਵਾਰ ਨੂੰ ਤੇ ਦੋ ਪਰਿਵਾਰਾਂ ਨੂੰ ਜਿੱਥੇ ਉਹ ਸੰਭਾਲ ਕੇ ਰੱਖੇ, ਨਾ ਕਿ Rupinder kaur ਜਿਹੜੀ ਹੈ ਇੱਕ ਡੈਣ ਤਰ੍ਹਾਂ ਆਪਣੇ ਹੀ ਘਰ ਵਾਲੇ ਨੂੰ ਖਾ ਜਾਵੇ ਇੱਕ ਆਸ਼ਿਕ ਨਾਲ ਮਿਲ ਕੇ, ਜਿਹਨੇ ਆਪਣੇ ਆਸ਼ਿਕ ਨਾਲ ਮਿਲ ਕੇ ਜਿਹੜਾ ਹੈ ਆਪਣੇ ਹੀ ਘਰ ਵਾਲੇ ਦੀ ਜਿਹੜੀ ਹੈ ਮੌਤ ਮੌਤ ਦੀ ਸਾਜ਼ਿਸ਼ ਨੂੰ ਰਚਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਘਰ ਵਾਲੇ ਨੂੰ ਮਾਰ ਦਿੱਤਾ ਗਿਆ ਤੇ ਆਪਣੇ ਜਿਹੜੇ ਨੇ ਘਰ ਦੇ ਵਿੱਚ ਨਾਟਕ ਕਰਨ ਲੱਗੀ ਕਿ ਇਹ ਚੋਰੀ ਡਕਾਰੀ ਕਰਨ ਵਾਲਿਆਂ ਨੇ ਘਰ ਵਾਲੇ ਨੂੰ ਮੌਤ ਦੀ ਘਾਟ ਉਤਾਰਿਆ ਹੈ। ਹਾਲਾਂਕਿ ਪੰਜਾਬ ਪੁਲਿਸ ਦਾ ਇਸ ਦੇ ਵਿੱਚ ਬੜਾ ਵੱਡਾ ਹੱਥ ਹੈ, ਜਿੱਥੇ ਪੰਜਾਬ ਪੁਲਿਸ ਵੱਲੋਂ ਜਲਦੀ ਹੀ ਜਿਹੜੀ Rupinder kaur ਨੂੰ ਫੜ ਲਿਆ ਗਿਆ ਤੇ ਉਸ ਤੋਂ ਬਾਅਦ ਕਾਫੀ ਰਾਜ਼ ਖੁੱਲ੍ਹਦੇ ਸਾਹਮਣੇ ਆਏ। ਇੱਕ ਆਸ਼ਿਕ ਦੇ ਆਸ਼ਕੀ ਦੇ ਵਿੱਚ ਡੁੱਬੀ, ਜਾਇਦਾਦ ਦੀ ਭੁੱਖੀ, ਪੈਸੇ ਦੀ ਭੁੱਖੀ ਔਰਤ ਨੇ ਆਪਣੇ ਘਰ ਵਾਲੇ ਨੂੰ ਮਾਰਨ ਲੱਗੇ ਇੱਕ ਪਲ ਵੀ ਨਾ ਸੋਚਿਆ। ਯਾਨੀ ਕਿ ਜੇਕਰ ਗੱਲ ਕਰੀਏ Rupinder kaur, ਜਿਹਦੇ ਪਿਤਾ ਵੀ ਉਹਦੇ ਬਾਰੇ ਦੱਸਦੇ ਨਜ਼ਰ ਆਏ ਕਿ ਸਾਡਾ ਜਿਹੜਾ ਸੀ ਜਵਾਈ, ਉਹ ਜਵਾਈ ਘੱਟ, ਸਾਡਾ ਜਿਹੜਾ ਜਿਹੜਾ ਪੁੱਤਰ ਸੀ ਉਹ ਜ਼ਿਆਦਾ ਸੀ। ਉਹਨਾਂ ਨੇ ਕਿਹਾ ਕਿ Rupinder kaur ਨੂੰ ਵੀ ਉੱਥੇ ਲਿਜਾ ਕੇ ਮਾਰੋ ਜਿੱਥੇ ਉਹਨੇ ਉਹਦੇ ਆਪਣੇ ਪਤੀ ਦਾ ਕਤਲ ਕੀਤਾ ਹੈ। ਲੇਕਿਨ Rupinder kaur ਦੇ ਜਿਹੜੇ ਨੇ ਕਾਨੂੰਨ ਵੱਲੋਂ ਆਏ ਦਿਨ ਹੀ ਨਵੇਂ ਤੋਂ ਨਵੇਂ ਰਾਜ ਖੁੱਲ੍ਹਦੇ ਨਜ਼ਰ ਆ ਰਹੇ ਨੇ। ਇਸ ਟਾਈਮ Rupinder kaur ਦੀ ਸਹੇਲੀ ਜਿਹੜੀ ਹੈ ਇੰਦਰਬੀਰ ਕੌਰ, ਉਹਦਾ ਵੀ ਰਾਜ ਖੁੱਲ੍ਹ ਗਿਆ ਹੈ। ਪੰਜਾਬ ਪੁਲਿਸ ਨੇ ਖੋਲ੍ਹ ਕੇ ਰੱਖ ਦਿੱਤਾ ਹੈ ਇੱਕ ਹੋਰ ਰਾਜ ਜਿਹੜਾ Rupinder kaur ਵੱਲੋਂ ਰਚਿਆ ਗਿਆ ਸੀ। ਇੰਦਰਬੀਰ ਕੌਰ ਉਹਦੀ ਬੈਸਟ ਫਰੈਂਡ ਸੀ, ਜਿਹਨੂੰ ਉਹਨੇ ਵਿਆਹ ਤੋਂ ਜਿਹੜੀ ਜਿਹੜਾ ਉਹਨੂੰ ਆਪਣੇ ਘਰ ਵਾਲੇ ਦੇ ਮਾਰਨ ਤੋਂ ਪਹਿਲਾਂ ਵੀ ਸਾਰੀ ਕਹਾਣੀ ਦੱਸੀ ਸੀ ਤੇ ਬਾਅਦ ਦੀ ਕਹਾਣੀ ਵੀ ਦੱਸੀ ਸੀ। ਇੰਦਰਬੀਰ ਕੌਰ ਨੂੰ ਵੀ ਹੁਣ ਪੰਜਾਬ ਪੁਲਿਸ ਨੇ ਜਿਹੜਾ ਹੈ ਅਰੈਸਟ ਕਰ ਲਿਆ ਹੈ, ਜਿਹਦੇ ਦੌਰਾਨ ਉਹਦੇ ਮੂੰਹੋਂ ਹੀ ਸਾਰੀਆਂ ਗੱਲਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ। ਯਾਨੀ ਕਿ ਸਹੇਲੀ ਜੇਕਰ ਇੰਦਰਬੀਰ ਚਾਹੁੰਦੀ, ਉਹ ਪੰਜਾਬ ਪੁਲਿਸ ਨੂੰ ਪਹਿਲਾਂ ਤਾਇਨਾਤ ਕਰ ਸਕਦੀ ਸੀ। ਇੱਕ ਮੁੰਡੇ, ਇੱਕ ਮਾਂ ਪਿਓ ਦਾ ਪੁੱਤਰ ਲਾਡਲਾ, ਇੱਕ ਨਾ ਮਾਂ ਪਿਓ ਦਾ ਪੁੱਤਰ, ਇੱਕ ਭੈਣ ਦਾ ਭਰਾ, ਇੱਕ ਘਰ ਦਾ ਜਵਾਈ ਨਾ ਇਸ ਦੁਨੀਆ ਤੋਂ ਜਾਂਦਾ, ਜੇਕਰ ਇੰਦਰਬੀਰ ਇੱਕ ਸਹੀ ਸਹੀ ਮੌਕੇ ਦੇ ਉੱਤੇ ਜਾ ਕੇ ਪੰਜਾਬ ਪੁਲਿਸ ਨੂੰ ਦੱਸ ਦਿੰਦੀ। ਯਾਨੀ ਕਿ ਇੱਕ ਤਾਂ ਇੰਦਰਬੀਰ ਕੌਰ ਨੇ ਆਹ ਵੱਡੀ ਗਲਤੀ ਕੀਤੀ, ਦੂਜਾ ਉਹਨੇ ਜਿਸ ਤਰੀਕੇ ਦੇ ਨਾਲ ਸਾਜ਼ਿਸ਼ ਰਚੀ ਹੈ ਆਪਣੀ ਹੀ ਸਹੇਲੀ Rupinder kaur ਦੇ ਨਾਲ ਰਲ ਕੇ, ਤਾਂ ਇਹ ਕਹਿ ਸਕਦੇ ਹਾਂ ਕਿ Rupinder kaur ਤਾਂ ਇੱਕ ਡੈਣ ਹੈਗੀ ਹੈਗੀ ਸੀ, ਲੇਕਿਨ ਇੱਕ ਡੈਣ ਦਾ ਹੋਰ ਜਿਹੜਾ ਹੈ ਸਾਥ ਨਿਭਾਇਆ ਗਿਆ ਹੈ ਉਹਦੀ ਸਹੇਲੀ ਵੱਲੋਂ। ਹਾਲਾਂਕਿ ਇਹ ਸਹੇਲੀਆਂ ਕਾਫੀ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੀਆਂ ਸੀ, ਕਾਫੀ ਪਹਿਚਾਣ ਰੱਖਦੀਆਂ ਸੀ, ਆਪਣੀਆਂ ਡੂੰਘਾਈ ਦੀਆਂ ਗੱਲਾਂ ਇੱਕ ਦੂਜੇ ਨੂੰ ਦੱਸਦੀਆਂ ਸੀ, ਲੇਕਿਨ ਸਹੇਲੀ ਦਾ ਮਤਲਬ ਹੁੰਦਾ ਹੈ ਕਿ ਇੱਕ ਦੂਜੇ ਨੂੰ ਸਹੀ ਰਾਹ ਤੇ ਪਾਉਣਾ, ਨਾ ਕਿ ਇੱਕ ਦੂਜੇ ਦਾ ਸਾਥ ਦੇ ਕੇ ਇੱਕ ਤਾਂ ਜਿਹੜੀ ਦਲਦਲ ਦੇ ਵਿੱਚ ਜਿਹੜੀ ਹੈ ਜਾ ਰਹੀ ਹੈ, ਦੂਜੀ ਵੀ ਉਸੇ ਦਲਦਲ ਦੇ ਵਿੱਚ ਉਹਦਾ ਸਾਥ ਦੇਣਾ, ਜਿਹਦੇ ਕਰਕੇ ਇੱਕ ਘਾਟਾ ਪੈ ਗਿਆ, ਇੱਕ ਚਿਰਾਗ ਬੁਝ ਗਿਆ ਇੱਕ ਘਰ ਦਾ। ਲੇਕਿਨ ਹੁਣ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਹੁਣ ਡੰਡਾ ਵੀ ਚੜ੍ਹੇਗਾ। ਪੰਜਾਬ ਪੁਲਿਸ ਜਿੱਥੇ ਵੱਡੇ ਰਾਜ ਖੋਲ੍ਹਦੀ ਨਜ਼ਰ ਆਈ ਤੇ ਦੂਸਰੇ ਪਾਸੇ Rupinder kaur ਤਾਂ ਲੰਮੇ ਸਮੇਂ ਲਈ ਜਿਹੜੀ ਜੇਲ੍ਹ ਕੱਟੇਗੀ ਕੱਟੇਗੀ, ਆਸ਼ਕ ਉਹਦਾ ਕੱਟੇਗਾ ਕੱਟੇਗਾ, ਲੇਕਿਨ ਉਹਦੇ ਨਾਲ ਹੁਣ ਇੰਦਰਬੀਰ ਨੂੰ ਵੀ ਜਿਹੜੀ ਹੈ ਆਪਣੇ ਕਰਮਾਂ ਦਾ ਫਲ ਜ਼ਰੂਰ ਮਿਲੇਗਾ।